ਪੰਜਾਬ ਸਰਕਾਰ ਵੱਲੋਂ ਪੀਆਰਟੀਸੀ ਵਿੱਚ ਕਿਲੋਮੀਟਰ ਸਕੀਮ ਅਧੀਨ ਬੱਸਾਂ ਪਾਈਆਂ ਜਾਣੀਆਂ ਸਨ ਅਤੇ ਅੱਜ ਟੈਂਡਰ ਖੋਲੇ ਜਾਣੇ ਸਨ ਇਸ ਦੇ ਵਿਰੋਧ ਵਿੱਚ ਪੀਆਰਟੀਸੀ ਕੱਚੇ ਮੁਲਾਜ਼ਮ ਜਥੇਬੰਦੀ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਸੀ ਪਰ ਪੁਲਿਸ ਵੱਲੋਂ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੇ ਜਥੇਬੰਦੀ ਦੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਦਰਨਾ ਸ਼ੁਰੂ ਕਰ ਦਿੱਤਾ ਅਤੇ ਕੁਝ ਮੁਲਾਜ਼ਮ ਤੇਲ ਦੀਆਂ ਬੋਤਲਾਂ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ ਗਏ ਇਸ ਨੂੰ ਲੈ ਕੇ ਬੱਸ ਸਟੈਂਡ ਦੇ ਬਾਹਰ ਅਤੇ ਅੰਦਰ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਅਧਿਕਾਰੀਆਂ ਵੱਲੋਂ ਟੈਂਕੀ ਤੇ ਚੜੇ ਗਏ ਮੁਲਾਜ਼ਮਾਂ ਨੂੰ ਉਤਾਰਨ ਦੀ ਅਪੀਲ ਵੀ ਕੀਤੀ ਗਈ ਪਰ ਉਹ ਆਪਣੇ ਸਾਥੀਆਂ ਦੀ ਰਿਹਾਈ ਕਰਵਾਉਣ ਤੱਕ ਨਾ ਉਤਰਨ ਤੇ ਅੜੇ ਹੋਏ ਹਨ ਅਤੇ ਦਰਨਾ ਪ੍ਰਦਰਸ਼ਨ ਜਾਰੀ ਹੈ ਸਾਡੇ ਬੰਦੇ ਤੁਸੀਂ ਉਸ ਸਾਈਟ ਤੋਂ ਸਰਕਾਰ ਤੱਕ ਪਹੁੰਚ ਗਿਆ ਕਿ ਆਪੀ ਸ਼ਾਂਤੀਪੂਰਨ ਗ੍ਰਿਫਤਾਰੀ ਤੋਂ ਤੁਹਾਡੀ ਇਹ ਰਿਪੋਰਟ ਸਾਰੀ ਸਰਕਾਰ ਕੋਲ ਜਾਈ ਬੜੀ ਵਧੀਆ ਨੇ ਬੰਦੇ ਸਾਡੇ ਧਰਨੇ ਸੀਗੇ ਉਹ ਗ੍ਰਿਫਤਾਰ ਇਸ ਲਈ ਕੋਈ ਇਥੇ ਜਿਆਦਾ ਉਹ ਕੁੱਝ ਕਰਨੀ ਪੰਜਾਬ ਨੂੰ ਠੀਕ ਹੈ ਸ਼ਾਂਤ ਸੁਸਤੀ ਪਿਆ ਦੇ ਸ਼ਾਂਤੀ ਨਾਲ ਅਸੀਂ ਤੇ ਹਾਂਜੀ ਖਾਲਸਾ ਇੱਕ ਨਾਮ ਹੈ ਤੇ ਕਿਹਦੇ ਜਥੇਬੰਦੀ ਆ ਆਪਣੀ ਮੇਰਾ ਨਾਮ ਰਣਜੀਤ ਸਿੰਘ ਹੈ 25 ਵਟਾ ਗੇਰਾ ਪਨਬਸ ਪੀਆਰਟੀਸੀ ਬਟਨਾਡੀਪੂ ਦਾ ভাইস ਚੇਰਮੈਨ ਆ ਜੀ ਕੀ ਕਾਰਨ ਹੋਇਆ ਜਿਹੜਾ ਅੱਜ ਤੱਕ ਨਾ ਪ੍ਰਦਰਸ਼ਨ ਚੱਲ ਰਿਹਾ ਹੈ ਟੈਂਕੀ ਤੇ ਜਿਹੜੇ ਹੋਇਆ ਟੈਂਕੀ ਤੇ ਚੜੇ ਅੱਜ ਜਿਹੜਾ ਸੀਗਾ ਕਿਲੋਮੀਟਰ ਬੱਸਾਂ ਦਾ ਟੈਂਡਰ ਖੁੱਲਣ ਜਾ ਰਿਹਾ ਸੀਗਾ ਜਿਸ ਤਰ੍ਹਾਂ ਪਹਿਲਾਂ ਖੁੱਲ ਰਿਹਾ ਉਸੇ ਤਰ੍ਹਾਂ ਅੱਜ ਖੁੱਲ ਰਿਹਾ ਸੀਗਾ ਪਰ ਅਸੀਂ ਬਾਰ-ਬਾਰ ਮੰਗੇ ਰਹੇ ਨੂੰ ਪੂਰਨ ਤੌਰ ਤੇ ਬੰਦ ਕਰਕੇ ਕਿਲੋਮੀਟਰ ਬੱਸਾਂ ਦੀ ਜਗ੍ਹਾ ਤੇ ਆਪਣੀ ਮਾਲਕੀ ਬੱਸਾਂ ਪਾਈਆਂ ਨਾ ਤਾਂ ਜੋ ਲੋਕਾਂ ਦੇ ਆਮ ਕਰਨ ਦੀ ਥੀ ਪਤਾ ਨੌਕਰੀਆਂ ਦੇ ਲ ਤੇ ਜਿਹੜਾ ਟੈਂਕੀ ਤੇ ਚੜਨ ਦਾ ਅਜ ਕਾਰਨ ਹੋਇਆ ਸਾਡੇ ਜਿਹੜੇ ਆਗੂ ਸਹਿਬਾਨ ਰਾਤ ਚੱਕਲੇ ਸੀਗੇ ਤੇ 30 ਤੋਂ 35 ਬੰਦੇ ਜੇ ਸ਼ਾਂਤਮਈ ਢੰਗ ਨਾਲ ਸਾਡੇ ਗੇਟ ਤੇ ਪਾਸੇ ਸਾਈਡ ਤੋਂ ਕੋਈ ਪ੍ਰਦਰਸ਼ਨ ਕਰ ਰਹੇ ਸੀ ਉਹ ਸਵੇਰੇ ਚੱਕ ਕੇ ਲੈ ਚੁੱਕੀ ਉਹਨਾਂ ਨੂੰ ਤੇ ਉਹਦੇ ਵਿਰੋਧ ਵਿੱਚ ਅਸੀਂ ਅਨਮਿੱਥੇ ਸਮੇਂ ਲਈ ਟੈਂਕੀ ਦੇ ਉੱਪਰ ਪੈਟਰੋਲ ਚੜ੍ਹ ਕੇ ਲੈ ਗਏ ਨੇ ਇਸ ਤੋਂ ਬਾਅਦ ਜੇ ਬਾਦਮਾ ਐਕਸ਼ਨ ਕਰਦੇ ਆ ਤਾਂ ਮਜਬੂਰ ਨਾ ਹੋ ਆਪਣਾ ਆਪ ਨੂੰ ਅਗਨੀ ਭੇਂਟ ਕਰਨਗੇ ਤੇ ਇਹਦੀ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਪੁਲਿਸ ਮੁਲਾਜ਼ਮਾਂ ਦੀ ਤੇ ਪੀਆਰਟੀਸੀ ਜਥੇਬੰਦੀਆਂ ਨੇ ਜਿਹੜੀਆਂ ਹੈਗੀਆਂ ਨੇ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਮਲਾਜ਼ਮ ਟੈਕਨੀਕ ਆ ਗਿਆ ਜੀ ਸਾਡੇ ਮਲਾਜ਼ਮ 30 ਤੋਂ 35 ਬਠੰਡਾ ਡੀਪੋ ਤੋਂ ਚੱਕੇ ਪੱਕਾ ਪੱਕਾ ਡੀਪੋਂ ਤੋਂ ਜਾਣਕਾਰੀ ਲੈ ਰਹੇ ਹਜੇ ਤੇ ਜਿਹੜੇ ਆਗੂ ਸਹਿਬਾਨ ਆ ਸਾਡੇ 5 ਤੋਂ 6 ਬਣ ਆਗੂ ਸਹਿਬਾਨ ਚੱਕੇ ਰਾਤ ਉਹਨਾਂ ਦਾ ਹਜੇ ਫਿਰ ਪਤਾ ਨਹੀਂ ਲੱਗਿਆ ਨਜ਼ਰ ਬੰਦ ਰਹੇ ਉਹ ਬੱਸਾਂ ਸਾਰੀਆਂ ਬੰਦ ਆ ਜੀ ਬੱਸਾਂ ਸਾਰੀਆਂ ਬੰਦ ਆ ਜੀ ਪਹਿਲੇ ਟਾਈਮ ਤੋਂ ਅਸੀਂ ਬੰਦ ਕਰਤੀ ਸੀ ਉਹ ਕਿਉਂ ਰਾਤ ਦੇਣੇ ਆਗੂ ਸਹਿਬਾਨ ਚੱਕਲੇ ਸੀ ਉਹਦੀ ਮਜਬੂਰ ਨੂੰ ਸਾਨੂੰ ਬੱਸਾਂ ਕਰਦੀਆਂ ਪੈ ਰਹੀਆਂ ਬੰਦ ਹੁਣ ਕਿਦੋਂ ਤੱਕ ਇਹ ਇਹ ਸਾਡਾ ਆਣ ਮਿਥੇ ਸਮੇਂ ਲਈ ਆ ਜਿੰਨਾ ਚਿਰ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਨਹੀਂ ਹੁੰਦਾ ਤੇ ਜਿਹੜੇ ਸਾਥ ਫੋਰਸ ਤੇ ਵੱਡੀ ਗੰਟੀ ਚ ਫੋਰਸ ਲਾਈ ਗਈ ਹੈ ਇਹਨੂੰ ਕਿਸ ਤਰ੍ਹਾਂ ਦੇਖਦੇ ਇਹ ਵੱਡੀ ਫੋਰਸ ਸਾਨੂੰ ਡਰਾ ਰਹੇ ਨੇ ਧਮਕੀਆਂ ਦੇ ਰਹੇ ਨੇ ਪਰ ਜੇ ਕੋਈ ਬਾਅਦਮੈਂ ਐਕਸ਼ਨ ਕਰਦੀ ਤਾਂ ਅਸੀਂ ਮਜਬੂਰ ਨਾ ਉਹ ਥੈਂਕ ਯੂ ਪਰ ਵਾਲੇ ਬੰਦੇ ਤੇਲ ਪਾ ਕੇ ਉੱਥੇ ਮਚਣ ਲਈ ਮਜਬੂਰ ਹੋਣਗੇ ਆ ਦੇਖੋ ਸਾਡੀ ਇੱਥੇ ਡਿਊਟੀ ਲਾਇਨ ਆਰਡਰ ਰਿਗਾਰਡਿੰਗ ਜਿਹੜੀ ਹੈਗੀ ਹੈ ਲਗਾਈ ਗਈ ਹੈ ਆ ਜਿਸ ਦੇ ਵਿੱਚ ਮੇਰੇ ਨਾਲ ਡੀਐਸਪੀ ਸੁਬਾਨ ਨੇ ਐਸਐਚਓ ਸੁਬਾਨ ਨੇ ਦੇ ਨਾਲ ਸਾਡੇ ਕੋਲ ਰਿਜ਼ਰਵ ਫੋਰਸ ਹੈਗੀ ਹੈ ਆ ਮੇਨ ਪਰਪਸ ਸਾਡਾ ਹੈਗਾ ਕਿ ਜਿਹੜਾ ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਜਾਂ ਉਹ ਨਹੀਂ ਘਟਣਾ ਨਾ ਹੁਣ ਦਿੱਤੀ ਜਾਵੇ ਤੇ ਜਿਹੜੀ ਪਬਲਿਕ ਜਾ ਰਹੀ ਹੈ ਜੋ ਬੱਸ ਸਟੈਂਡ ਦੇ ਵਿੱਚ ਜੋ ਆਮ ਪਬਲਿਕ ਹੈਗੀ ਉਸ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ ਸੋ ਇਸ ਕੇ ਰਿਗਾਰਡਿੰਗ ਅਸੀਂ ਫੋਰਸ ਲਗਾਈਏ ਤੇ ਇਸ ਨੂੰ ਜਿੰਨੂੰ ਇਨਸ਼ੋਰ ਵੀ ਕੀਤਾ ਜਾਊਗਾ ਵੀ ਕਿਸੇ ਤਰ੍ਹਾਂ ਦੀ ਕਿਸੇ ਵੀ ਜਿਹੜੀ ਆਮ ਪਬਲਿਕ ਹੈਗੀ ਉਹਨੂੰ ਇਨਕਨਵੀਨੀਅੰਸ ਨਾ ਹੁੰ ਦਿੱਤਾ ਜਾਵੇ ਸਰ ਕੁਝ ਲੋਕ ਤੇਲ ਦੀਆਂ ਬੋਤਲਾਂ ਲੈ ਕੇ ਟੈਂਕੀ ਤੇ ਚੜੇ ਨੇ ਪ੍ਰੋਟੈਸਟ ਕਰੀ ਰਹੇ ਜਿਹੜੇ ਅਸੀਂ ਦੇਖੋ ਤੁਹਾਡੇ ਸਾਹਮਣੇ ਉਹਨਾਂ ਨੂੰ ਵਾਰਨ ਕੀਤਾ ਹੈ ਕਿ ਕਿਉਂਕਿ ਜਿਹੜੀ ਇਹ ਟੈਂਕ ਦੀ ਹਾਲਤ ਜਿਹੜੀ ਹੈਗੀ ਐ ਇੰਨੀ ਅੱਛੀ ਨਹੀਂ ਹੈਗੀ ਤੇ ਜਿਹੜੇ ਆਪਣਾ ਸਿੰਬੋਲਿਕ ਤੌਰ ਤੇ ਜਿਹੜੇ ਬੈਠੇ ਆ ਉਹਨੂੰ ਛੱਡ ਕੇ ਬਾਕੀ ਕੁਝ ਬੰਦੇ ਥੱਲੇ ਆ ਜਾਣ ਕਿਉਂਕਿ ਜਿਹੜਾ ਹਰੇਕ ਚੀਜ਼ ਦਾ ਇੱਕ ਤਰੀਕਾ ਹੁੰਦਾ ਤੇ ਜਿਹੜਾ ਕਾਇਦਾ ਹੈਗਾ ਜਾਂ ਕਾਨੂੰਨ ਹੈਗਾ ਉਹਦੇ ਅੰਦਰ ਰਹਿ ਕੇ ਜਿਹੜਾ ਹੈਗਾ ਆਪਣੀ ਪ੍ਰੋਟੈਸਟ ਕਰਨ ਜਾਂ ਆਪਣੀ ਜਿਹੜੀ ਮੰਗਾਂ ਹੈਗੇ ਉਹ ਰੱਖਣ ਸਰ ਕਿੰਨੇ ਕਿਲੋ ਖਰਾਸਤ ਚ ਲੈ ਗਏ ਨੇ ਜਿਨ੍ਹਾਂ ਨੂੰ ਛੱਡਣ ਦੀ ਮੰਗ ਕੀਤੀ ਜਾ ਰਹੀ ਹੈ ਦੇਖੋ ਇਹਨਾਂ ਵੱਲੋਂ ਕੁਝ ਬੰਦੇ ਤੇ ਅਲੀਗੇਸ਼ਨ ਲਗਾਏ ਗਏ ਕਿ ਜਿਹੜੇ ਬੰਦੇ ਸਾਡੇ ਰਸ ਚ ਲੈ ਗਏ ਮੈਂ ਇਹਨਾਂ ਕੋਲ ਡਿਟੇਲ ਲੈ ਲੈਣਾ ਵੀ ਕਿਉਂਕਿ ਇਹ ਕਰ ਲਨੇ ਆ ਬਟੰਡਾ ਚੋਂ ਵੀ ਚੱਕੇ ਗਏ ਨੇ ਸਵੇਰ ਕੋਈ ਮੈਂ ਇਹਨਾਂ ਨੂੰ ਕਿਹਾ ਸੀ ਵੀ ਕਿ ਮੈਂ ਕਹਿੰਦਾ ਤੁਸੀਂ ਮੈਨੂੰ ਡਿਟੇਲ ਦੇ ਦਿਓ ਤੇ ਮੈਂ ਬਾਕੀ ਸਾਰੇ ਜਗ੍ਹਾ ਤੋਂ ਵੈਰੀਫਾਈ ਕਰ ਲਵਾਂਗਾ ਵੀ ਉਹ ਬੰਦੇ ਵਾਕਈ ਇਹਨਾਂ ਦੀ ਗੱਲ ਸਹੀ ਹੈ ਜਾਂ ਜਿਹੜੀ ਇੱਕ ਇੱਕ ਰੂਮਰ ਫਲਾਇਆ ਜਾ ਰਿਹਾ ਨਹੀਂ ਸਵੇਰ ਪੁਲਿਸ ਪ੍ਰਸ਼ਾਸਨ ਨੇ ਹਿਰਾਸਤ ਚੁਲੇ ਆ ਜੀ ਨਹੀਂ ਮੈਂ ਇਹਨਾਂ ਨਾਲ ਗੱਲ ਕਰਕੇ ਕਲੀਅਰ ਕਰ ਲੈਂਦੇ ਨੇ ਜੀ ਆਪਾਂ ਕਿਉਂਕਿ ਮੈਨੂੰ ਬਾਈ ਨੇ ਮੈਂ ਕਿਹਾ ਤੁਸੀਂ ਮੈਨੂੰ ਨਾਮ ਦੇ ਦਿਓ ਜਿਹੜੇ ਜਿਹੜੇ ਬੰਦੇ ਤੁਸੀਂ ਤੁਸੀਂ ਕਹਿ ਰਹੇ ਹੋ ਵੀ ਇਹ ਫਲਾਣੇ ਚੱਕੇ ਆ ਉਹਦੇ ਮੈਨੂੰ ਨਾਮ ਦੇ ਦਿਓ ਆਪਾਂ ਚੱਕਰ ਲੈਂਦੇ ਆ ਕੋਈ ਧਾਮ ਵੀ ਨਹੀਂ ਲਾਇਆ ਸੀਗਾ ਜੀ ਹਾਂਜੀ ਜਾਂਭੀ ਨਿਰਾਸ਼ੀ ਸ਼ਾਂਤ ਮੇਂ ਪ੍ਰਦਰਸ਼ਨ ਦੇਖੋ ਜਿਹੜਾ ਬੱਸ ਸਟੈਂਡ ਤੇ ਗੇਟ ਬੰਦ ਕਰਨ ਵਾਸਤੇ ਇਹਨਾਂ ਨੇ ਜਾਮ ਲਗਾਇਆ ਗਿਆ ਸੀਗਾ ਉਸ ਦੇ ਵਿੱਚ ਸਾਡੇ ਵੱਲੋਂ ਮੌਕੇ ਤੇ ਆ ਕੇ ਜਿਹੜਾ ਗੇਟ ਸੀਗਾ ਖਲਵਾਇਆ ਗਿਆ ਸੀਗਾ ਕਿਉਂਕਿ ਸਾਡੀ ਜਿਹੜੀ ਮੇਨ ਪਰਪਸ ਹੈਗਾ ਅੱਜ ਕਿ ਜਿਹੜੇ ਆਮ ਪਬਲਿਕ ਹੈ ਉਸ ਨੂੰ ਕਿਸ ਤਰ੍ਹਾਂ ਦਾ ਇਨਕੰਵੀਨੀਅੰਸ ਨਾ ਹੋਵੇ ਤੇ ਜਿਹੜੀ ਬੱਸਾਂ ਦੀ ਆਵਾਜ਼ ਆਈ ਉਹਨੂੰ ਪ੍ਰਭਾਵਿਤ ਨਾ ਹੋਣ ਦਿੱਤਾ ਜਾਵੇ ਫਿਲਹਾਲ ਸਹਿਮਤੀ ਕੋਈ ਬਣੀ ਨਹੀਂ ਸਕੀ ਆ ਫਿਲਹਾਲ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰੀਕੇ ਨਾਲ ਇਹਨੂੰ ਪੀਸਫੁਲ ਤਰੀਕੇ ਨਾਲ ਰਿਸੋਲਵ ਕਰ ਲਿਆ ਜਾਵੇ